ਸਤਨਾਮ ਸੱਚੇ ਪਾਤਸ਼ਾਹ, ਗਰੀਬਾਂ ਦਾ ਜਹਾਜ਼ ਤਾਂ ਇਹੀ ਆ, ਇਹਦੇ ਬਿਨਾਂ ਕਾਹਦੇ ਆ? ਇਹਦੇ ਤੇ ਹੀ ਕੰਮ ਕਰਨ ਜਾਣਾ, ਇਹਦੇ ਤੇ ਹੀ ਰੋਜੀ ਰੋਟੀ ਆ, ਇਹਦੇ ਨਾਲ ਹੀ ਸਾਰੀ। ਹਾਂ, ਤੇ ਚਾਰ ਦਿਨ ਹੋ ਗਏ ਪਹਿਲਾਂ ਨਹੀਂ ਕੰਮ ਮਿਲਿਆ ਤੇ ਅੱਜ ਨਵੇਂ ਥਾਂ ਠੇਕੇਦਾਰ ਨੇ ਕੰਮ ਚਲਾਉਣਾ, ਲੇਟ ਨਾ ਹੋ ਜਾਈਏ। ਤੇ ਉਹ ਰੋਟੀ ਬਣ ਗਈ? ਨੌਂ ਵੱਜ ਗਏ, ਲੇਟ ਹੋਈ ਜਾਂਦਾ। ਅੱਜ ਨਵੇਂ ਥਾਂ ਜਾਣਾ ਕੰਮ ਤੇ, ਮਹੀਨੇ ਦਾ ਕੰਮ ਆ ਹੁਣ ਲਗਾਤਾਰ ਇਕੱਠਾ। ਰੋਟੀ ਬਣ ਗਈ ਤਾਂ ਲਿਆ ਦਵਾ ਦਵ, ਮੈਂ ਜਾਵਾਂ ਕੰਮ ਤੇ।
ਰੋਟੀ ਕਾਹਦੀ ਬਣਾਵਾਂ? ਚਾਰ ਦਿਨਾਂ ਤੋਂ ਰਾਸ਼ਨ ਤਾਂ ਸਾਰਾ ਖਤਮ ਆ।
ਉਹ ਯਾਰ, ਮੈਨੂੰ ਠੇਕੇਦਾਰ ਨੇ ਕਿਹਾ, ਅੱਜ ਚਾਰ ਦਿਨ ਹੋ ਗਏ ਪਹਿਲਾਂ ਕੰਮ ਨਹੀਂ ਮਿਲਿਆ, ਹੁਣ ਨਵੇਂ ਠੇਕੇਦਾਰ ਨੇ ਕੰਮ ਦਿੱਤਾ ਵਾ, ਉਹਦੇ ਨਾਲ ਜਾਣਾ, ਇੱਕ ਮਹੀਨੇ ਦਾ ਕੰਮ ਆ। ਮੈਂ ਕੋਈ ਨਾ ਅੱਜ ਦਾ ਸਾਰ ਲੈਨੇ ਆ ਔਖੇ ਸੌਖੇ, ਮੈਂ ਇਕੱਠੇ ਪੈਸੇ ਥੋੜੇ ਜਿਹੇ ਐਡਵਾਂਸ ਪੈਸੇ ਫੜ ਲਾਂਗੇ, ਜਿਹਦੇ ਨਾਲ ਘਰ ਦਾ ਰਾਸ਼ਨ ਲਿਆਵਾਂਗੇ। ਹੁਣ ਆਪਣਾ ਵਧੀਆ ਜ- ਗੁਜ਼ਾਰਾ ਚੱਲ ਪੈਣਾ ਹੁਣ ਆਪਣਾ, ਅੱਜ ਦਾ ਦਿਨ ਹੀ ਆ।
ਚਲ ਦੇਖਦੀ ਆ ਫਿਰ, ਮੈਂ ਥੋੜਾ ਜਿਹਾ ਆਟਾ ਪਿਆ ਵਾ, ਤੁਹਾਨੂੰ ਦਿੰਨੀ ਆ ਕੁ ਰੋਟੀਆਂ ਬਣੀਆਂ ਬਣਾ ਕੇ ਲਿਆ ਦਿੰਨੀ ਆ।
ਵਾਹ ਵੇ ਰੱਬਾ, ਜਿਹੜੇ ਬੰਦੇ ਮਿਹਨਤ ਕਰਨਾ ਚਾਹੁੰਦੇ ਆ ਉਹਨਾਂ ਨੂੰ ਕੰਮ ਨਹੀਂ ਮਿਲਦਾ, ਤੇਰੇ ਵੀ ਰੰਗ ਨਿਆਰੇ ਆ। ਚਲੋ ਕੋਈ ਗੱਲ ਨਹੀਂ, ਚੰਗਾ ਮਾੜਾ ਸਮਾਂ ਤਾਂ ਲੰਘ ਹੀ ਜਾਣਾ ਵਾ। ਦੇਖਦੇ ਹਾਂ ਅੱਜ ਕੰਮ ਤੇ ਧੁਰਾ ਐਡਵਾਂਸ ਪੈਸੇ ਫੜ ਲਾਂਗੇ, ਚਲਾਉਣਾ ਤਾਂ ਹੈਗਾ ਹੀ ਆ ਘਰ ਦਾ ਗੁਜ਼ਾਰਾ। ਬਸ ਤੇਰੀ ਰਜ਼ਾ ਚ ਹੀ ਰਾਜੀ ਆ ਵਾਹਿਗੁਰੂ, ਢਿੱਡ ਲਾਇਆ ਤਾਂ ਤੂੰ ਹੀ ਭਰਨਾ।
ਹਾਲੇ ਫੜੋ, ਚਾਰ ਕੁ ਰੋਟੀਆਂ ਹੀ ਬਣੀਆਂ ਵਾ।
ਚਾਰ ਰੋਟੀਆਂ ਬਣੀਆਂ?
ਹੂੰ।
ਐਂ ਕਰ, ਤੂੰ ਇਹ ਰੋਟੀਆਂ ਘਰੇ ਰੱਖ ਲੈ, ਮੈਂ ਤਾਂ ਉੱਥੇ ਨਾਲ ਜਿਹੜੇ ਮੁੰਡੇ ਹੋਣਗੇ ਉਹਨਾਂ ਦੀਆਂ ਰੋਟੀਆਂ ਰੋਟੀਆਂ ਖਾ ਲੂੰਗਾ, ਮੈਂ ਸਾਰ ਲੈਣਾ ਵਾ ਕੋਈ ਨਾ।
ਨਹੀਂ ਨਹੀਂ ਨਹੀਂ, ਰਹਿਣ ਦਿਓ ਤੁਸੀਂ, ਕੋਈ ਨਾ, ਤੁਸੀਂ ਸਾਰਾ ਦਿਨ ਕੰਮ ਕਰਨਾ ਵਾ, ਤੁਸੀਂ ਕਿੱਦਾਂ ਕੰਮ ਕਰੋਗੇ ਭੁੱਖੇ ਢਿੱਡ?
ਉਹ ਮੈਂ ਉਹਨਾਂ ਦੀ ਮੈਂ ਖਾ ਲੂੰਗਾ ਉਹਨਾਂ ਦੀਆਂ ਰੋਟੀਆਂ, ਕੋਈ ਨਾ ਦੇ ਦੇਣਗੇ ਮੈਨੂੰ, ਕੋਈ ਨਾ।
ਕੋਈ ਨਾ ਅਸੀਂ ਨਹੀਂ ਨਹੀਂ, ਤੁਸੀਂ ਰਹਿਣ ਦਿਓ, ਫੜੋ, ਕੋਈ ਨਾ, ਤੁਸੀਂ ਆਪਣਾ ਸਾਰੋ, ਅਸੀਂ ਅਸੀਂ ਕਿਹੜਾ ਬਾਹਰ ਜਾਣਾ ਕਿਤੇ, ਅਸੀਂ ਘਰੇ ਹੀ ਆ, ਕੋਈ ਨਾ। ਪਰ ਅੱਜ ਤਾਂ ਮਜ਼ਦੂਰ ਡੇ ਸੀਗਾ, ਅੱਜ ਤੁਹਾਨੂੰ ਕੰਮ ਕਿੱਥੇ ਮਿਲ ਗਿਆ?
ਓਏ ਆਪਣਾ ਕਾਹਦਾ ਗਰੀਬਾਂ ਦਾ ਮਜ਼ਦੂਰ ਡੇ? ਮਜ਼ਦੂਰ ਡੇ ਤਾਂ ਉਹ ਵੱਡੇ ਲੋਕਾਂ ਦਾ ਵਾ ਜਿਨ੍ਹਾਂ ਦੀ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਤਨਖਾਹ ਵਾ। ਆਪਾਂ ਤਾਂ ਜੇ ਘਰੋਂ ਰੋਟੀ ਬੰਨ੍ਹ ਕੇ ਟਿਫਨ ਲੈ ਕੇ ਜਾਵਾਂਗੇ, ਦਿਹਾੜੀ ਮਿਲੂਗੀ ਤਾਂ ਚਾਰ ਸੌ ਰੁਪਈਆ ਹੱਥ ਨੇ ਕਮਾ ਕੇ ਲਿਆਵਾਂਗੇ, ਤਾਂ ਫੇਰ ਆਪਣਾ ਘਰ ਦਾ ਚੁੱਲ੍ਹਾ ਤਪਣਾ ਵਾ। ਜੇ ਨਾ ਜਾਵਾਂਗੇ ਦਿਹਾੜੀ ਤੇ ਆਪਾਂ ਨੂੰ ਕਿਸੇ ਨੇ ਘਰੇ ਕੋਈ ਦੇਣ ਨਹੀਂ ਆਉਣੇ ਪੈਸੇ, ਤਾਂ ਰਾਤ ਨੂੰ ਭੁੱਖੇ ਹੀ ਸੌਣਾ ਪੈਣਾ। ਆਪਣਾ ਕੋਈ ਮਜ਼ਦੂਰ ਡੇ ਨਹੀਂ ਹੈਗਾ, ਆਪਣੇ ਲਈ ਤਾਂ ਕੋਈ ਛੁੱਟੀ ਨਹੀਂ ਹੈਗੀ। ਇਹ ਵੱਡੇ ਲੋਕਾਂ ਲਈ ਛੁੱਟੀਆਂ ਵਾ, ਆਪਣੇ ਲਈ ਨਹੀਂ ਹੈਗਾ। ਆਪਾਂ ਤਾਂ ਜਾਵਾਂਗੇ, ਪੈਸੇ ਕਮਾਵਾਂਗੇ ਤੇ ਘਰੇ ਚਲਾਵਾਂਗੇ। ਤੂੰ ਐਵੇਂ ਟੈਨਸ਼ਨ ਨਾ ਲੈ, ਜਾ ਕੇ ਆਪਣਾ ਤੂੰ ਕੰਮਕਾਰ ਕਰ ਲਾ ਤੇ ਮੈਂ ਚੱਲਿਆ, ਤੇ ਕੋਈ ਨਾ ਹੱਥ ਨੇ ਮੈਂ ਐਡਵਾਂਸ ਪੈਸੇ ਫੜ ਕੇ ਲੈ ਕੇ ਆਉਂਗਾ, ਘਰ ਦਾ ਗੁਜ਼ਾਰਾ ਵਧੀਆ ਚੱਲੂਗਾ, ਐਵੇਂ ਨਹੀਂ ਟੈਨਸ਼ਨ ਲੈਣੀ। ਸਤਨਾਮ ਸੱਚੇ ਪਾਤਸ਼ਾਹ ਮਿਹਰ ਕਰੀ।